ਪਾਸਟਰ ਦੇ ਖਿਲਾਫ ਜਿਹੜੀ ਜੰਗ ਅਸੀਂ ਅਸਲ 'ਚ ਪਖੰਡਵਾਦ ਦੇ ਖਿਲਾਫ ਜਿਹੜੀ ਜੰਗ ਅਸੀਂ ਸ਼ੁਰੂ ਕੀਤੀ ਸੀ ਉਹ ਸਭ ਤੁਹਾਡੇ মিডিਆ ਵਾਲੇ ਭਰਾਵਾਂ ਦੀ ਸਾਥ ਦੇ ਕਰਕੇ ਅਸੀਂ ਅੱਜ ਇੱਥੇ ਪਹੁੰਚੇ ਹੈਗੇ ਆ ਨਹੀਂ ਤਾਂ ਪਾਸਟਰ ਜਿਹੜਾ ਉਹ ਬਰਜਿੰਦਰ ਬਲਾਤਕਾਰੀ ਮੈਂ ਉਹਨੂੰ ਪਾਸਟਰ ਨਹੀਂ ਕਹਾਂਗਾ ਬਲਾਤਕਾਰੀ ਹਾਂਜੀ ਉਹ ਬਹੁਤ ਵੱਡੀ ਸ਼ੈ ਸੀ ਉਹਨੂੰ ਹਰਾਉਣਾ ਬਹੁਤ ਮੁਸ਼ਕਿਲ ਸੀਗਾ ਉਸ ਨੇ ਪਿਛਲੇ ਦਿਨਾਂ ਦੇ ਵਿੱਚ ਬਹੁਤ ਕੁਸ਼ ਕੀਤਾ ਬਹੁਤ ਲੋਕਾਂ ਨੂੰ ਮਾਰਿਆ ਕੁੱਟਿਆ ਤੁਹਾਡੇ ਅੱਜ ਸਾਰੇ মিডিਆ ਤੇ ਇੱਕ ਸੀਸੀਡੀ ਵੀ ਚੱਲ ਰਹੀ ਹੈਗੀ ਆ ਜਿਹਦੇ ਵਿੱਚ ਵਰਜਿੰਦਰ ਇੱਕ ਇੱਕ ਕਿਸਾਨ ਨੂੰ ਖਿੱਚ ਕੇ ਉਹਦੇ ਆਫਿਸ ਲੈ ਕੇ ਜਾਂਦਾ ਤੇ ਉਹਨੂੰ ਮਾਰਦਾ ਕੁੱਟਦਾ ਹੈਗਾ ਉਹਨੂੰ ਅੱਧ ਮਰਿਆ ਕਰਦਾ ਹੈਗਾ ਇਹ ਉਹਦੇ ਨਾਲ ਦੇ ਸਾਥੀ ਦੀ ਫੋਟੋ ਸ਼ਾਇਦ ਹਾਲੇ ਤੱਕ ਤੁਹਾਡੇ ਕਈ ਮੀਡੀਆ ਵਾਲੇ ਮਿੱਤਰਾਂ ਤੱਕ ਪਹੁੰਚ ਚੁੱਕੀ ਹੋਣੀ ਆ 307 ਤੱਕ 307 ਜਾਂ 302 ਬਣਦੀ ਸੀ ਪਰ ਇਸ ਪਰਚੇ ਦੇ ਵਿੱਚ ਪਾਸਟਰ ਨੂੰ ਕਿਸੇ ਨੇ ਹੱਥ ਵੀ ਨਹੀਂ ਲਾਇਆ ਉਸ ਨੇ ਇਸ ਕਿਸਾਨ ਦੀ ਜ਼ਮੀਨ ਦੇ ਉੱਤੇ ਕਬਜ਼ਾ ਕੀਤਾ ਅੱਡੇ ਤੋਂ ਵੱਡ ਪਿੰਡ ਨੂੰ ਕੁੱਟਿਆ ਅੱਡੇ ਤੋਂ ਵੱਡ ਪਿੰਡ ਦੀਆਂ ਗੱਡੀਆਂ ਤੋੜੀਆਂ ਮੋਟਰਸਾਈਕਲ ਤੋੜੇ ਗੱਲ ਕੀ ਸੀ ਗੱਲ ਸਿਰਫ ਇੰਨੀ ਕੁ ਸੀਗੀ ਕਿ ਜਿੱਥੇ ਉਹ ਪਾਸਟਰ ਜਿਹੜਾ ਪਾਸਟਰ ਮੈਂ ਉਹਨੂੰ ਪਾਸਟਰ ਨਹੀਂ ਉਹਨੂੰ ਬਲਾਤਕਾਰੀ ਬਰਜਿੰਦਰ ਕਹਿੰਨਾ ਜਿੱਥੇ ਉਹ ਬਲਾਤਕਾਰੀ ਬਰਜਿੰਦਰ ਆਪਣਾ ਪ੍ਰਚਾਰ ਕਰ ਰਿਹਾ ਸੀ ਉਹਦੇ ਨਾਲ ਹੀ ਕਿਸਾਨ ਆਪਣੇ ਖੇਤ ਦੇ ਵਿੱਚ ਵੜੀ ਕਰ ਰਿਹਾ ਸੀਗਾ ਉਸ ਟਰੈਕਟਰ ਦੀ ਆਵਾਜ਼ ਤੋਂ ਅੱਕਿਆ ਹੋਇਆ ਇਹ ਬਰਜਿੰਦਰ ਜਿਹੜਾ ਪਾਸਟਰ ਬਰਜਿੰਦਰ ਬਲਾਤਕਾਰੀ ਇਹ ਉਸ ਕਿਸਾਨ ਨੂੰ ਰੋਕਣ ਵਾਸਤੇ ਆਪਣੇ ਬੌਂਸਰ ਭੇਜਦਾ ਜਦੋਂ ਬਾਉਂਸਰ ਭੇਜਦਾ ਉਥੇ ਤੂ ਤੂ ਮੈਂ ਮੈਂ ਹੁੰਦੀ ਆ ਲੜਾਈ ਹੁੰਦੀ ਆ ਉਸ ਲੜਾਈ ਚ ਇਹ ਵਰਜਿੰਦਰ ਬਲਾਤਕਾਰੀ ਅੱਡੇ ਤੋਂ ਵੱਧ ਪਿੰਡ ਨੂੰ ਕੁੱਟਦਾ ਆਪਣੇ ਬਾਉਂਸਰਾਂ ਨੂੰ ਲੈ ਕੇ ਅੱਡੇ ਤੋਂ ਵੱਧ ਪਿੰਡ ਦੀਆਂ ਲੱਤਾਂ ਤੋੜਦਾ ਬਾਹਾਂ ਤੋੜਦਾ ਪ੍ਰੋਪਰ ਇੱਕ ਦੰਗੇ ਦਾ ਮਾਹੌਲ ਬਣਾਉਂਦਾ ਉਥੇ ਉਸ ਪਿੰਡ ਚ ਦੰਗਾ ਹੁੰਦਾ ਉਸ ਪਿੰਡ ਦਾ ਨਾਮ ਜਿਹੜਾ ਹੈਗਾ ਆ ਮਾਜਰੀ ਮਾਜਰੀ ਬੂਥਗੜ੍ਹ ਉਸ ਪਿੰਡ ਦਾ ਨਾਮ ਹੈਗਾ ਜੀ ਉਸ ਪਿੰਡ 'ਚ ਪੂਰਾ ਦੰਗੇ ਦਾ ਮਾਹੌਲ ਬਣਾਇਆ ਜਾਂਦਾ ਪੂਰਾ ਦਹਿਸ਼ਤ ਦਾ ਮਾਹੌਲ ਬਣਾਇਆ ਜਾਂਦਾ ਸੀਸੀਡੀ ਵੀ ਫੁਟੇਜ ਜਿਹੜੀ ਹੈਗੀ ਆ ਉਹ ਸਾਡੇ ਹੱਥ ਨੂੰ ਆਈ ਆ ਕਿਉਂਕਿ ਇਸ ਨੇ ਕੀ ਕੀਤਾ ਇਸ ਨੇ ਪਹਿਲਾਂ ਤਾਂ ਲੋਕਾਂ ਨੂੰ ਕੁੱਟਿਆ ਜਾਨੋਂ ਮਾਰਨ ਤੱਕ ਗਿਆ ਅਦਮੋਹੇ ਕਰਕੇ ਸਿੱਟਿਆ ਪਰ ਅੱਜ ਵੀ ਇਸ ਬਲਾਤਕਾਰੀ ਦਾ ਸਾਮਰਾਜ ਜੇਲ੍ਹ ਦੇ ਵਿੱਚ ਬੈਠੇ ਵੀ ਚੱਲਦਾ ਪਿਆ ਉਹ ਵੀ ਮੈਂ ਅੱਗੇ ਦੱਸਾਂਗਾ ਕਿਵੇਂ ਉਸ ਤੋਂ ਬਾਅਦ ਇੰਨਾ ਸਭ ਕੁਝ ਤੁਸੀਂ ਇਹ ਫੋਟੋਸ ਤਾਂ ਦੇਖ ਹੀ ਲੀਆਂ ਇੰਨਾ ਸਭ ਕੁਝ ਹੋਣ ਤੋਂ ਬਾਅਦ ਲੋਕੀ ਜੇ ਲੋਕੀ ਹਸਪਤਾਲਾਂ ਦੇ ਵਿੱਚ ਭੜਤੀ ਹੁੰਦੇ ਨੇ ਮਾਰਨ ਦੀਆਂ ਉਹਨਾਂ ਨੂੰ ਕੋਸ਼ਿਸ਼ਾਂ ਹੋ ਜਾਂਦੀਆਂ ਨੇ ਉਸ ਤੋਂ ਬਾਅਦ ਵੀ ਇਹਨੂੰ ਕੋਈ ਹੱਥ ਨਹੀਂ ਲਾਂਦਾ ਉਲਟਾ ਵਰਜਿੰਦਰ ਆਪਣੇ ਪੈਸੇ ਦੇ ਦਮ ਤੇ ਤੇ ਆਪਣੀ ਪਹੁੰਚ ਦੇ ਦਮ ਤੇ ਇਹ ਇਹਨਾਂ ਦੇ ਖਿਲਾਫ ਔਰ ਇਹ ਜਿਹੜੇ ਬੈਠੇ ਨੇ ਪਿੰਡ ਵਾਲੇ ਇਹਨਾਂ ਦੇ ਖਿਲਾਫ ਮੁਕਦਮੇ ਦਰਜ ਕਰਵਾ ਦਿੰਦਾ ਪੁਲਿਸ ਵਾਲਿਆਂ ਦੀ ਸ਼ਹਿ ਦੇ ਨਾਲ ਮਿਲੀ ਭੁਗਤ ਦੇ ਨਾਲ ਇਹ ਪੁਲਿਸ ਵਾਲਿਆਂ ਦੀ ਸ਼ਹਿ ਤੇ ਮਿਲੀ ਭੁਗਤ ਮੈਂ ਆਪ ਆਪਣੇ ਵੱਲੋਂ ਕੋਈ ਲਫ਼ਜ਼ ਨਹੀਂ ਵਰਤ ਰਿਹਾ ਮੇਰੇ ਕੋਲ ਇੱਕ ਕੋਰਟ ਦੀ ਜੱਜਮੈਂਟ ਹੈ ਇੱਥੇ ਇਸ ਟਾਈਮ ਮੌਜੂਦ ਆ ਜਿਹਦੇ ਵਿੱਚ ਜੱਜ ਸਾਹਿਬ ਲਿਖਦੇ ਨੇ ਕਿ ਵਰਜਿੰਦਰ ਜਿਹੜਾ ਹੈਗਾ ਆਪਣੀ ਪੁਲਿਸ ਦੀ ਪਹੁੰਚ ਤੇ ਆਪਣੀ ਜਿਹੜੀ ਹੈਗੀ ਹੈ ਇਨਫਲੂਐਂਸ ਦੇ ਨਾਲ ਪੁਲਿਸ ਦੀ ਪਹੁੰਚ ਤੇ ਇਨਫਲੂਐਂਸ ਦੇ ਨਾਲ ਪਿੰਡ ਵਾਲਿਆਂ ਦੇ ਤੇ ਕਿਸਾਨ ਦੇ ਵਿਰੁੱਧ ਪਰਚੇ ਦਰਜ ਕਰਾਉਂਦਾ ਜਿਹੜੇ ਫੇਕ ਆ ਜਿਹੜੇ ਰੱਦ ਹੋਣੇ ਚਾਹੀਦੇ ਆ ਇਸ ਲੈਵਲ ਤੱਕ ਇਸ ਵਰਜਿੰਦਰ ਪਾਸਟਰ ਦੀ ਪਹੁੰਚ ਆ ਅੱਜ ਅੱਜ ਦੀ ਪ੍ਰੈਸ ਕਾਨਫਰੰਸ ਦਾ ਜਿਹੜਾ ਮਕਸਦ ਹੈਗਾ ਇਹ ਬਲਾਤਕਾਰੀ ਇਸ ਕਿਸਾਨ ਦੀ ਜ਼ਮੀਨ ਦੱਬ ਕੇ ਬੈਠਾ ਹੋਇਆ ਇਸ ਕਿਸਾਨ ਦੀ ਜ਼ਮੀਨ ਦੇ ਉੱਤੇ ਕਬਜ਼ਾ ਆ ਔਰ ਇਹ ਵਿਚਾਰਾ ਅੱਜ ਵੀ ਇਸ ਪ੍ਰੈਸ ਕਾਨਫਰੰਸ ਵਿੱਚ ਆਉਣ ਤੋਂ ਇੰਨਾ ਡਰਿਆ ਇੰਨਾ ਘਬਰਾਇਆ ਹੋਇਆ ਕਿ ਘਰੇ ਲੁਕਿਆ ਬੈਠਾ ਇਹਦੀ ਹਿੰਮਤ ਨਹੀਂ ਪੈਰੀ ਇਹਦੇ ਨਾਲ ਉਹ ਸਭ ਵਰਤੀਰੇ ਕੀਤੇ ਗਏ ਆ ਆ ਜਿਹੜੀ ਆਰਡਰ ਦੀ ਕਾਪੀ ਆ ਇਹ ਆਰਡਰ ਇਹ ਆਰਡਰ ਬਰਜਿੰਦਰ ਮਲਾਤਕਾਰੀ ਤੋਂ ਇਸ ਕਿਸਾਨ ਦੀ ਜ਼ਮੀਨ ਛੁੜਾਉਣ ਵਾਸਤੇ ਹੋਇਆ ਮਾਨਯੋਗ ਕੋਰਟ ਨੇ ਕੀਤਾ ਹੈਗਾ ਔਰ ਇਹ ਆਰਡਰ 2211 2024 ਲਗਭਗ ਅੱਜ ਤੋਂ 6 ਮਹੀਨੇ ਪਹਿਲਾਂ ਮਾਨਯੋਗ ਕੋਰਟ ਦਾ ਇਹ ਆਰਡਰ ਆਇਆ ਹੈ ਕਿ ਬਰਜਿੰਦਰ ਦੀ ਜਿੱਥੇ ਚੜਚਲ ਲੱਗ ਰਹੀ ਆ ਉਹ ਇੱਕ ਕਬਜ਼ੇ ਦੀ ਜ਼ਮੀਨ ਆ ਉਸ ਨੂੰ ਕਬਜ਼ੇ ਨੂੰ ਖਾਲੀ ਕਰਾਇਆ ਜਾਵੇ ਫਿਰ ਨਾਲ ਦੀ ਨਾਲ ਮਾਨਯੋਗ ਕੋਰਟ ਇਹ ਲਿਖਦੇ ਨੇ ਕਿ ਬੂਦਗੜ ਪੁੱਜੇ ਮੌਕੇ ਤੇ ਪਟਵਾਰੀ ਹਲਕਾ ਰਿਕਾਰਡ ਹਾਜ਼ਰ ਆਇਆ ਪਰੰਤੂ ਮੌਕੇ ਪਰ ਧਿਰਾਂ ਦੀ ਲੜਾਈ ਝਗੜਾ ਹੋਣ ਦਾ ਡਰ ਹੈ ਇਸ ਨੂੰ ਖਾਲੀ ਕਰਾਉਣ ਚ ਲੜਾਈ ਝਗੜਾ ਹੋਣ ਦਾ ਡਰ ਹੈ ਇਸ ਲਈ ਉਪਰੋਕਤ ਕੰਮ ਨੂੰ ਕਰਨ ਸਮੇ ਅਮਨ ਕਾਨੂੰਨ ਦੀ ਸਥਿਤੀ ਨੂੰ ਮੁੱਖ ਰੱਖਦੇ ਹੋਏ ਪੁਲਿਸ ਸਹਾਇਤਾ ਅਤੇ ਲੇਡੀਜ਼ ਪੁਲਿਸ ਮੁਹੱਈਆ ਕਰਾਈ ਜਾਵੇ ਅਤੇ ਡਿਊਟੀ ਮੈਜਿਸਟ੍ਰੇਟ ਨਿਯੁਕਤ ਕਿ ਫੇਰਨ ਦੀ ਕਿਰਪਾਲਤਾ ਕੀਤੀ ਜਾਵੇ ਇਹ ਮਾਨਯੋਗ ਕੋਰਟ ਦਾ ਆਰਡਰ ਹੈ ਅੱਜ ਤੋਂ 6 ਮਹੀਨੇ ਪੁਰਾਣਾ ਮੈਂ ਪੁੱਛਣਾ ਚਾਹਾਂਗਾ ਪ੍ਰਸ਼ਾਸਨ ਨੂੰ ਜਦੋਂ ਗੱਲ ਆndi ਆ ਅਮਰਿਤਪਾਲ ਨੂੰ ਗ੍ਰਿਫਤਾਰ ਕਰਨ ਦੀ ਤੁਸੀਂ ਪੂਰਾ ਪੰਜਾਬ ਜਾਮ ਕਰਦੇ ਹੋ ਤੁਸੀਂ ਘਰਾਂ 'ਚ ਬੈਠਿਆਂ ਲੱਕ ਨੂੰ ਚੱਕ ਲੈਨੇ ਹੋ ਤੁਸੀਂ ਇੱਕ ਪੂਰਾ ਦਹਿਸ਼ਤ ਦਾ ਮਾਹੌਲ ਬਣਾਨੇ ਹੋ ਦਿੱਲੀ ਤੋਂ ਮਿਲਟਰੀ ਬੁਲਾ ਲੈਨੇ ਹੋ ਪਰ ਇਹ ਜਿਹੜਾ ਪਾਸਟਰ ਇਹ ਜਿਹੜਾ ਬੁਲਾਦਕਾਰੀ ਆ ਇਹ ਜਿਹੜਾ ਠੱਗ ਹੈਗਾ ਆ ਇਹ ਜਿਹੜਾ ਠੱਗ ਹੈ ਫੱਦਾਂ ਦਾ ਸਰਗਣਾ ਆ ਇਹ ਬੁਲਾਦਕਾਰੀ ਆ ਇਹ ਕਬਜ਼ੇ ਕਰਨ ਵਾਲਾ ਇਸ ਦੀ ਵਾਰੀ ਤੁਹਾਡੀ ਸਾਰੀ ਬਹਾਦਰੀ ਮਾਫ਼ ਕਰਨਾ ਮੈਨੂੰ ਇਹ ਲਫ਼ਜ਼ ਵਰਤਣੇ ਪੈ ਰਹੇ ਨੇ ਕਿਉਂਕਿ ਤੁਸੀਂ ਬਹਾਦਰੀ ਦਿਖਾਈ ਨਹੀਂ ਤੁਹਾਡੀ ਬਹਾਦਰੀ ਕਿੱਥੇ ਆ ਤੁਹਾਡਾ ਸਾਰਾ ਕਾਨੂੰਨ ਸਾਰਾ ਲਾਮ ਲਸ਼ਕਰ ਕਿੱਥੇ ਆ ਇਹ ਤਾਂ ਇੱਕ ਗਰੀਬ ਦੀ ਜਿਹੜੀ ਇਹ ਮਾਰਨ ਤੱਕ ਗਿਆ ਕਤਲ ਕਰਨ ਤੱਕ ਗਿਆ ਉਹਦੀ ਜ਼ਮੀਨ ਹੁਣ ਤੱਕ ਪ੍ਰਸ਼ਾਸਨ ਕਿਉਂ ਨਹੀਂ ਛੜਾ ਸਕਿਆ ਅੱਜ ਤੱਕ ਇਹ ਆਰਡਰ ਜਿਹੜੀ ਹੈਗੇ ਤਮਿਲ ਕਿਉਂ ਨਹੀਂ ਹੋਏ ਇਸ ਤੇ ਇਹ ਸਵਾਲ ਪੁੱਛਣਾ ਬਹੁਤ ਜ਼ਰੂਰੀ ਤੇ ਬਹੁਤ ਲਾਜ਼ਮੀ ਆ ਕੀ ਸਿਰਫ ਸਿੱਖਾਂ ਦੇ ਖਿਲਾਫ ਹੀ ਤੁਹਾਡੇ ਸਾਰੇ ਕਾਨੂੰਨ ਨੇ ਕੀ ਕਾਨੂੰਨ ਡੋਗਲਾ ਹੈਗਾ ਇਹ ਮੇਰਾ ਸਵਾਲ ਆ ਮੈਂ ਇਲਜ਼ਾਮ ਨਹੀਂ ਲਗਾ ਰਿਹਾ ਇਹ ਇਲਜ਼ਾਮ ਹੁਣ ਤੁਸੀਂ ਸਾਬਤ ਕਰਨਾ ਕਿ ਅਸਲ ਚ ਤੁਸੀਂ ਇਹਦੇ ਖਿਲਾਫ ਕੋਈ ਕਾਰਵਾਈ ਕਰਨਾ ਚਾਹੁੰਦੇ ਹੋ ਪਟਵਾਰੀ ਸਾਹਿਬ ਕਿੱਥੇ ਸੁੱਤੇ ਹੋਏ ਨੇ 6 ਮਹੀਨੇ ਤੋਂ ਇਹ ਆਰਡਰ ਪਟਵਾਰੀ ਸਾਹਿਬ ਕੋਲ ਹੈਗਾ ਪੰਚਾਇਤ ਕੋਲ ਹੈਗਾ ਹਰ ਉਸ ਅਧਿਕਾਰੀ ਕੋਲ ਇਹ ਆਰਡਰ ਪਹੁੰਚਿਆ ਹੋਇਆ ਪਰ ਬਰਜਿੰਦਰ ਦੇ ਡਰ ਦੇ ਮਾਰੇ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਇਹਨਾਂ ਆਰਡਰਾਂ ਨੂੰ ਤਾਮਿਲ ਕਿਉਂ ਨਹੀਂ ਕਰਵਾ ਰਿਹਾ ਸੀਸੀਟੀਵੀ ਫੁਟੇਜ ਤੁਸੀਂ ਸਾਰਿਆਂ ਨੇ ਦੇਖ ਲਈ ਸਾਰੀ ਜਨਤਾ ਦੇਖ ਚੁੱਕੀ ਆ ਇੱਕ ਤਾਂ ਸੀਸੀਟੀਵੀ ਇਸ ਤੋਂ ਪਹਿਲਾਂ ਆਈ ਜਦੋਂ ਬਰਜਿੰਦਰ ਇੱਕ ਲੇਡੀ ਨੂੰ ਕੁੱਟਦਾ ਆ ਬਰਜਿੰਦਰ ਦੇ ਚਮਚਿਆਂ ਨੇ ਕਿਹਾ ਕਿ ਉਹ ਐਆਈ ਦੀ ਬਣੀ ਹੋਈ ਆ ਫਿਰ ਅਸੀਂ ਉਹਦਾ ਦੂਜਾ ਐਂਗਲ ਰਿਲੀਜ਼ ਕਰਦੇ ਆ ਫਿਰ ਮੂੰਹ ਬੰਦ ਹੋ ਗਏ ਫਿਰ ਜਦੋਂ ਇਹਨਾਂ ਨੇ ਕਿਹਾ اے ਆਈ ਬਣੀ ਹੋਈ ਆ ਫਿਰ ਦੂਜਾ ਐਂਗਲ ਆਣ ਤੋਂ ਬਾਅਦ ਫਿਰ ਕਿਉਂ ਨਹੀਂ ਕਿਹਾ اے ਆਈ ਬਣੀ ਹੋਈ ਆ ਅੱਜ ਸਾਡੀ ਉਹ ਭੈਣ ਇਸ ਟਾਈਮ ਐਸਐਸਪੀ ਆਫਿਸ ਬੈਠੀ ਆ ਕਿਉਂ ਕਿ ਬਰਜਿੰਦਰ ਜਿੱਦਾਂ ਇੱਥੇ ਮਾਨਯੋਗ ਕੋਰਟ ਲਿਖਦਾ ਕਿ ਬਰਜਿੰਦਰ ਫੇਕ ਪਰਚੇ ਕਰਾਉਣ ਦੇ ਵਿੱਚ ਮਾਹਰ ਹੈ ਸਾਡੀ ਉਸ ਭੈਣ ਦੇ ਉੱਤੇ ਉਸ ਭੈਣ ਦੇ ਪਰਿਵਾਰ ਦੇ ਉੱਤੇ ਬਲਾਤਕਾਰ ਦਾ ਪਰਚਾ ਦਰਜ ਕਰਾ ਕੇ ਉਹ ਇਸ ਟਾਈਮ ਐਸਐਸਪੀ ਆਫਿਸ ਤੁਸੀਂ ਫੋਨ ਕਰਕੇ ਪੁੱਛ ਲਓ ਉੱਥੇ ਬੈਠੇ ਨੇ ਹਾਜ਼ਰੀ ਭਰਦੇ ਨੇ ਜਿਹੜੀ ਕੋਟਕਪੂਰੇ ਵਾਲੀ ਲੜਕੀ ਆ ਉਸ ਲੜਕੀ ਦੇ ਪਿਤਾ ਦੇ ਔਰ ਭਾਰ ਭਰਾ ਪਤੀ ਦੇ ਉੱਤੇ ਬਲਾਤਕਾਰ ਦਾ ਪਰਚਾ ਦਰਜ ਕਰਵਾ ਦਿੱਤਾ ਗਿਆ ਉਹ ਵੀ ੱੱਕੇ ਖਾਰੇ ਨੇ ਵੱਡੇ ਵੱਡੇ ਅਫਸਰਾਂ ਦੇ ਕੋਲ ਇਹ ਕਿਸਾਨ ਇਹਦੇ ਉੱਤੇ ਫੇਕ ਪਰਚਾ ਦਰਜ ਕਰਾ ਦਿੱਤਾ ਕੀ ਗੱਲ ਇਹਦੇ ਕੋਲ ਪਰਚੇ ਦਰਜ ਕਰਾਉਣ ਵਾਲੀ ਕੋਈ ਖਾਸ ਮਸ਼ੀਨਰੀ ਆ ਜਿਹੜਾ ਇਹਦੇ ਖਿਲਾਫ ਸੱਚ ਬੋਲੇ ਮੇਰੇ ਖਿਲਾਫ ਪਰਚਾ ਦਰਜ ਕਰਾਉਣ ਨੂੰ 5 ਲੱਖ ਰੁਪਏ ਦੀ ਆਫਰ ਦਿੱਤੀ ਗਈ ਆ ਬਹੁਤ ਸਾਰੇ ਲੋਕਾਂ ਨੂੰ ਕਿ ਤੁਸੀਂ ਪਾਰਟੀ ਬਣ ਕੇ ਖੜੇ ਹੋਵੋ ਤੇ ਦੁਆਬੀ ਦੇ ਖਿਲਾਫ ਪਰਚਾ ਦਰਜ ਕਰਾਉਣਾ ਮੈਂ ਕਹਿੰਦਾ ਜੱਟ ਦਾ ਪੁੱਤ ਖੜਿਆ ਪੁੱਤਰਾ ਪਰਚਾ ਦਰਜ ਤੇਰੇ ਪਰਚਿਆਂ ਤੋਂ ਨਹੀਂ ਡਰਦੇ ਬਰਜਿੰਦਰਾ ਅਖੀਰ ਤੱਕ ਲੜਾਂਗੇ ਆਖਰੀ ਸਾਹ ਤੱਕ ਲੜਾਂਗੇ ਪਰ ਸਵਾਲ ਹੈਗਾ ਪ੍ਰਸ਼ਾਸਨ ਕਿਉਂ ਸੁੱਤਾ ਆ ਇਹਨੇ ਬਾਰ-ਬਾਰ ਮੀਡੀਆ ਚ ਆ ਕੇ ਕਿਹਾ ਬਰਜਿੰਦਰ ਨੇ ਕਿ ਪ੍ਰਸ਼ਾਸਨ ਇਹਦੀ ਜੇਬ ਚ ਤੇ ਆ ਤਾਂ ਸਾਫ਼ ਹੀ ਕੋਡ ਵੀ ਲਿਖੀ ਜਾਂਦਾ ਹੈ ਕਿ ਪੁਲਿਸ ਦੀ ਜੇਬ ਚ ਪੁਲਿਸ ਦੇ ਅਫਸਰਾਂ ਦੇ ਨਾਲ ਮਿਲੇ ਹੋਏ ਮੈਂ ਤੁਹਾਨੂੰ ਇੱਕ ਇਸ ਆਰਡਰ ਦੀ ਪੂਰੀ ਕਾਪੀ ਮੈਂ ਤੁਹਾਨੂੰ ਮੁਹੱਈਆ ਕਰਾਉਂਗਾ ਇਹਨੂੰ ਨਾਣ ਨਤੀ ਜ਼ਰੂਰ ਕਰਿਓ ਇੱਕ ਮਾਣਯੋਗ ਕੋਡ ਕਹਿ ਰਿਆ ਹੁਣੇ ਪੁਲਿਸ ਵਾਲੇ ਆਪ ਪੁਲਿਸ ਪ੍ਰਸ਼ਾਸਨ ਆਪ ਸਾਬਤ ਕਰੇ ਕਿ ਕਦੋਂ ਇਸ ਕਿਸਾਨ ਦੀ ਜ਼ਮੀਨ ਛਡਾਉਣੀ ਆ ਆ ਇੱਕ ਪਹਿਲਾ ਇਹ ਬਲਾਦਕਾਰੀ ਸਾਬਤ ਹੋਇਆ ਉਸ ਤੋਂ ਬਾਅਦ ਇਹ ਚੋਰਾਂ ਤੇ ਠੱਗ ਠੱਗ ਠੱਗੀਆਂ ਦਾ ਸਰਗਣਾ ਵੀ ਸਾਬਤ ਹੋਇਆ ਇਸ ਬਰਜਿੰਦਰ ਦੀ ਚਰਚ ਦੇ ਵਿੱਚ ਐਂਕਰਿੰਗ ਕਰਨ ਵਾਲੇ ਦੋ ਆਦਮੀ ਤੇ ਜਨਾਨੀ ਉਹਨਾਂ ਦੇ ਉੱਤੇ ਠੱਗੀ ਦਾ ਕੇਸ ਦਰਜ ਹੋਇਆ ਉਹਦੇ ਬੱਚੇ ਉਹਨਾਂ ਨੂੰ ਡੇਢ ਡੇਢ ਸਾਲ ਸਜ਼ਾ ਹੋਈ ਆ ਮੈਂ ਠੋਕ ਕੇ ਕਹਾਂਗਾ ਬਲਿੰਜਿੰਦਰ ਬਲਕਾ ਬਲਾਦਗਾਰੀ ਬਰਜਿੰਦਰ ਥੱਗਾਂ ਦਾ ਸਰਗਣਾ ਬਰਜਿੰਦਰ ਗਰੀਬਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕਰਨ ਵਾਲਾ ਇਹਦਾ 크ਰਿਸਚੀਅਨਟੀ ਨਾਲ ਕੋਈ ਸੰਬੰਧ ਨਹੀਂ ਹੈਗਾ ਜਿਹੜਾ ਸਾਨੂੰ ਜਾਂ ਸਾਡੇ ਕਹੇ ਹੋ ਲਫ਼ਜ਼ਾਂ ਨੂੰ 크ਰਿਸਚੀਅਨਟੀ 크ਰਿਸਚੀਅਨਟੀ ਦੇ ਖਿਲਾਫ ਠੋਕ ਤੋੜ ਮਰੋੜ ਕੇ ਵਰਤਦਾ ਹੈਗਾ ਉਹਦੇ ਖਿਲਾਫ ਪਰਚੇ ਦਰਜ ਕਰਾਵਾਂਗੇ ਸਾਡੀ ਲੜਾਈ ਸਿਰਫ ਤੇ ਸਿਰਫ ਇਸ ਕ੍ਰਿਮਨਲ ਦੇ ਖਿਲਾਫ ਹੈ ਮੈਂ ਤੈਨੂੰ ਪਾਸਟਰ ਵੀ ਨਹੀਂ ਕਹਿੰਦਾ ਇਹ ਬਲਾਤਕਾਰੀ ਦੇ ਖਿਲਾਫ ਹੈਗਾ ਤੇ ਜੇ ਕਿਸੇ ਨੂੰ ਇਹ ਲੱਗਦਾ ਕਿ ਇਹਦੇ ਉੱਤੇ ਕੀਤੇ ਸਵਾਲਾਂ ਨਾਲ ਕ੍ਰਿਸਚੀਅਨਟੀ ਬਦਨਾਮ ਹੋ ਰਹੀ ਆ ਤਾਂ ਫਿਰ ਇਹ ਫਰਜ਼ ਤੁਹਾਡਾ ਬਣਦਾ ਇਹ ਪ੍ਰੈਸ ਕਾਨਫਰੰਸ ਦਾ ਫਰਜ਼ ਤੁਹਾਡਾ ਬਣਦਾ ਤੁਸੀਂ ਨਾ ਥਪਾਓ ਇਹਨਾਂ ਨੂੰ ਸਾਡਾ ਫਰਜ਼ ਨਹੀਂ ਬਣਦਾ ਪਰ ਤੁਸੀਂ ਬੋਲਦੇ ਨਹੀਂ ਵੱਡੇ ਵੱਡੇ ਵਿਸ਼ਵਾ ਨਾਲ ਗੱਲ ਹੋਈ ਵੱਡੇ ਵੱਡੇ ਪਾਸਾ ਨਾਲ ਗੱਲ ਹੋਈ ਆ ਅੰਦਰ ਖਾਤ ਦਾ ਕਹਿੰਦੇ ਅਸੀਂ ਤੁਹਾਡੇ ਨਾਲ ਅਖੜੇ ਆ ਤੁਸੀਂ ਇਸ ਗੰਦ ਨੂੰ ਸਾਫ਼ ਕਰੋ ਪਰ ਤੁਸੀਂ ਕਿਉਂ ਸੁੱਤੇ ਹੋ ਤੁਹਾਡਾ ਫਰਜ਼ ਬਣਦਾ ਤੁਸੀਂ ਆ ਕੇ ਕ੍ਰਿਸਚੀਅਨਟੀ ਦੇ ਅੰਦਰ ਤੁਹਾਡੇ ਇਹ ਜਿਹੜਾ ਇਦਾਂ ਦੇ ਗੰਦਰੇ ਇਹਨਾਂ ਨੂੰ ਸਾਫ਼ ਕਰਨਾ ਤੁਹਾਡਾ ਫਰਜ਼ ਬਣਦਾ ਇਹ ਸਾਡਾ ਫਰਜ਼ ਨਹੀਂ ਹੈ ਸਾਡੀ ਮਜਬੂਰੀ ਆ ਕਿਉਂਕਿ ਤੁਸੀਂ ਨਹੀਂ ਬੋਲਦੇ ਤੇ ਇਸ ਤੋਂ ਬਾਅਦ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਇਹ ਮਾਨਯੋਗ ਕੋਰਟ ਦੇ ਆਰਡਰ ਜੇ ਤਾਂ ਤੁਸੀਂ ਇਹਨਾਂ ਨੂੰ ਲਾਗੂ ਕਰਵਾਉਨੇ ਹੋ ਤੇ ਬਲਡੋਜ਼ਰ ਚਲਾਉਨੇ ਹੋ ਤੇ ਜਗ੍ਹਾ ਖਾਲੀ ਕਰਾਉਨੇ ਹੋ ਇਸ ਕਿਸਾਨ ਦੀ ਤਾਂ ਤੁਹਾਡੇ ਬਹੁਤ ਧੰਨਵਾਦੀ ਹੋਵਾਂਗੇ ਪਰ ਪਿਛਲੇ 6 ਮਹੀਨੇ ਤੋਂ ਤੁਹਾਡੇ ਵੱਲੋਂ ਕੋਈ ਐਕਸ਼ਨ ਨਾ ਦਿਖਣ ਕਰਕੇ ਅੱਜ ਕਿਸਾਨ ਭਵਨ ਦੇ ਵਿੱਚ ਕਿਸਾਨ ਜਥੇਬੰਦੀਆਂ ਤੇ ਹੋਰ ਜਥੇ ਬੰਦੀਆਂ ਸਾਰੀਆਂ ਮਿਲ ਕੇ ਇਹ ਬੇਨਤੀ ਤੁਹਾਨੂੰ ਕਰਨ ਆਏ ਆਂ ਆ ਪ੍ਰਸ਼ਾਸਨ ਜੀ ਤੁਹਾਨੂੰ 15 ਦਿਨਾਂ ਦਾ ਟਾਈਮ ਹੱਥ ਜੋੜ ਕੇ ਦੇ ਰਹੇ ਆਂ ਤੁਸੀਂ ਇਸ ਕਿਸਾਨ ਦੀ ਜ਼ਮੀਨ ਖਾਲੀ ਕਰਾਓ ਉਸ ਤੋਂ ਬਾਅਦ ਸਾਡੀ ਮਜਬੂਰੀ ਹੋਏਗੀ ਸੜਕਾਂ ਤੇ ਉਤਰਨਾ ਸਾਡੀ ਮਜਬੂਰੀ ਹੋਏਗੀ ਧਰਨੇ ਲਗਾਣਾ ਸਾਡੀ ਮਜਬੂਰੀ ਹੋਏਗੀ ਜਾਮ ਕਰਨੇ ਪਰ ਇਹ ਸਾਡੀ ਮਜਬੂਰੀ ਹੋਏਗੀ ਅਸੀਂ ਕਰਨਾ ਨਹੀਂ ਚਾਹੁੰਦੇ ਇਹ ਹੁਣ ਤੁਹਾਡੇ ਉੱਤੇ ਆ ਪ੍ਰਸ਼ਾਸਨ ਜੀ ਤੁਸੀਂ ਇਸ ਕਿਸਾਨ ਨੂੰ ਇਨਸਾਫ ਦਿਵਾਉਂਗੇ ਯਾ ਨਹੀਂ ਦਿਵਾਉਂਗੇ ਇਹ ਪਹਿਲ ਤੁਹਾਡੀ ਆ ਦੂਜ ਸਾਡੀ ਆ ਅਸੀਂ ਹੱਥ ਜੋੜ ਕੇ ਸਿਰਫ ਬੇਨਤੀ ਕਰ ਰਹੇ ਹਾਂ ਤੇ ਸਾਡੇ ਸੰਗੀਆਂ ਸਾਥੀਆਂ ਤੇ ਜਿਹੜੇ ਫੇਕ ਪਰਚੇ ਕੀਤੇ ਜਾ ਰਹੇ ਨੇ ਸੀਆਈਡੀ ਵਾਲੇ ਭਰਾ ਵੀ ਇੱਥੇ ਮੌਜੂਦ ਨੇ ਹੋਰ ਭਰਾ ਵੀ ਇੱਥੇ ਮੌਜੂਦ ਨੇ ਉਹਨਾਂ ਨੂੰ ਬੇਨਤੀ ਕਰਦੇ ਹਾਂ ਆਪਣੇ ਵੱਡੇ ਅਫਸਰਾਂ ਤੱਕ ਇਹ ਗੱਲ ਜ਼ਰੂਰ ਪਹੁੰਚਾਓ ਕਿ ਇਹ ਜਿਹੜੇ ਪ੍ਰਸ਼ਾਸਨ ਨੂੰ ਵਰਤ ਕੇ ਫੇਕ ਪਰਚੇ ਕਰਾ ਕੇ ਜਿਹੜੀ ਸੱਚ ਦੀ ਆਵਾਜ਼ ਨੂੰ ਇਨ੍ਹਾਂ ਅਖੌਤੀ ਪਾਸਟਰਾਂ ਵੱਲੋਂ ਦਬਾਇਆ ਜਾ ਰਿਹਾ ਇਹਦੇ ਉੱਤੇ ਤੁਹਾਡਾ ਕੀ ਫਰਜ਼ ਬਣਦਾ ਮੇਰੀ ਬੇਨਤੀ ਅੱਜ ਦੇ ਲਈ ਮੇਰੀ ਇੰਨੀ ਬੇਨਤੀ ਪੂਰੀ ਹੈ ਜੀ ਜੇ ਮੇਰਾ ਕੋਈ ਬੱਤਰਕਾਰ ਵੀਰ ਸਵਾਲ ਪੁੱਛਣਾ ਚਾਹੁੰਦਾ ਹੈ ਮੇਰੇ ਨਾਲ ਵਜੀਦਪੁਰ ਸਾਹਿਬ ਹੈਗੇ ਨੇ ਮੇਰੇ ਨਾਲ ਸਤਨਾਮ ਸਿੰਘ ਹੈਗੇ ਨੇ ਇਹ ਸਾਰੇ ਉਸ ਕੁੱਟਮਾਰ ਦੇ ਵਿੱਚ ਇਹ ਫੱਟੜ ਹੋਏ ਨੇ ਇਹਨਾਂ ਦੇ ਸਿਰ ਪਾੜੇ ਨੇ ਇਹਨਾਂ ਦੀਆਂ ਲੱਤਾਂ ਪਾੜੀਆਂ ਬਾਵਾ ਕੋੜੀਆਂ ਨੇ ਉਸ ਪਿੰਡ ਦੇ ਸਾਰੇ ਮੌਤਵਾਰ ਸਾਡੇ ਨਾਲ ਇਸ ਟਾਈਮ ਮੌਜੂਦ ਨੇ ਤੁਸੀਂ ਕੋਈ ਸਵਾਲ ਪੁੱਛਣਾ ਚਾਹੋ ਤਾਂ ਪੁੱਛ ਸਕਦੇ ਹੋ ਜੀ ਇਹ ਐਡਾ ਤਾਕਤਵਰ ਹੋ ਗਿਆ ਇੱਕ ਪਾਸਾ ਜਿਹੜਾ ਪਿੰਡ ਵਾਲਿਆਂ ਦੇ ਦਿਵਾਲੇ ਹੋ ਗਿਆ ਪਿੰਡ ਨੂੰ ਆਹ ਹਾਲਾਤ ਕਰਨੇ ਕਰਤੇ ਮਜਬੂਰ ਅਸਲ ਚ ਜਮੀਨ ਜਿਹੜੀ ਸੀ ਇਹਨਾਂ ਕੋਲੋਂ ਲੀਜ਼ ਤੇ ਲਈ ਸੀ ਕੁਝ ਟਾਈਮ ਪ੍ਰੋਗਰਾਮ ਕਰਨ ਦੇ ਲਈ ਇਹ ਟੈਂਪਰੀ ਕਟਨਾ ਥੋੜਾ ਨਾਵੇਂ ਡਿਫੈਂਸ ਗੁਰ ਪਰ ਜਿਹੜੀ ਤਰੀਖ ਦੀ ਕਿਹੜੇ ਮਹੀਨੇ ਦੀ ਜਾਂ ਸਾਲ ਦੀ ਹੋ ਤਕਰੀਬਨ 2000 2021 ਦੀ ਘਟਨਾ ਆ ਮੈਂ ਦੱਸਣਾ 2021 ਦੀ ਘਟਨਾ ਆ ਉਸ ਤੋਂ ਬਾਅਦ ਅਸੀਂ ਕੋਰਟ ਜਾਂਦੇ ਆ ਕੋਰਟ ਦੇ ਵਿੱਚ ਲੜਦੇ ਆ ਜਿਹੜਾ ਇਹ ਦੰਗਾ ਕੀਤਾ ਗਿਆ ਇਹ ਵੀ ਉਦੋਂ ਕੀਤਾ ਗਿਆ ਪਰ ਸੀਸੀਟੀਵੀ ਉਦੋਂ ਸਾਹਮਣੇ ਨਹੀਂ ਆਈ ਸੀ ਜਿਸ ਕਰਕੇ ਇਹਨੇ ਕੀ ਕੀਤਾ ਹੁਣ ਤੁਸੀਂ ਦੇਖੋ ਇਹ ਤਾਂ ਮਾਰਨ ਵਾਲੇ ਨੇ ਬੰਦੇ ਪਰ ਇਹਨਾਂ ਦੇ ਇਹਨਾਂ ਦੀਆਂ ਜੜੀਆਂ ਧਾਰਾ ਬਣਦੀਆਂ ਸੀ ਉਹ ਲੱਗੀਆਂ ਨਹੀਂ ਪਰ ਇਹਨਾਂ ਦੇ ਧਾਰਾ ਐਸੀਆਂ ਐਸੀਆਂ ਠੋਕ ਦਿੱਤੀਆਂ ਕਿ ਜਾਂ ਦੰਗਾ ਭੜਕਾਉਣ ਦੀਆਂ ਹੋਰ ਧਾਰਾ ਠੋਕ ਦਿੱਤੀਆਂ ਕਿ ਜਾਂ ਜਿੰਨਾ ਕਰਕੇ ਇਹਨਾਂ ਨੂੰ ਵਿਚਾਰੇ ਨੂੰ ਘਰੇ ਬੈਠਣਾ ਪਿਆ ਇਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ ਇਹ ਜੀ ਉਸ ਸਮੇਂ ਉੱਥੇ ਆਪਣੇ ਕਮਬੈਨ ਨਾਲ ਕੜਕ ਕੱਟ ਰਿਹਾ ਸੀ ਉਦੋਂ ਜਦੋਂ ਇਹਨਾਂ ਨੇ ਜਾ ਕੇ ਪ੍ਰੇਸ਼ਾਨ ਕੀਤਾ ਕਿ ਤੇਰੀ ਆਵਾਜ਼ ਆ ਰਹੀ ਹੈ ਬੰਦ ਕਰ ਆਪਣੀ ਕਮਬੈਨ ਨੂੰ ਤੇ ਸਾਡਾ ਉੱਥੇ ਬਰੌਦੀ ਟੋਲ ਪਲਾਜ਼ਾ ਤੇ ਇਹ ਸੰਘਰਸ਼ ਚੱਲ ਰਿਹਾ ਸੀ ਕਿਸਾਨਾਂ ਦਾ ਲੋਕ ਹਿੱਤ ਮਿਸ਼ਨ ਬੀਕੇਜੂ ਪੰਜਾਬ ਵੱਲੋਂ ਸਾਡੇ ਵੀ ਬੰਦੇ ਉੱਥੇ ਪਹੁੰਚੇ ਦਾ ਦੇਖਦੇ ਹੀ ਦੇਖਦੇ ਕੁਝ ਵੀਰ ਉੱਥੇ ਪ੍ਰੈਸ ਦੇ ਪੱਤਰਕਾਰ ਵੀ ਮੌਜੂਦ ਸੀ ਖੁਦ ਅੰਦਰੋਂ ਪੂਰਾ ਇਕੱਠ ਲੈ ਕੇ ਉਹ ਬਾਹਰ ਆਇਆ ਕਿਸੇ ਦੇ ਹੱਥ ਵਿੱਚ ਕੀ ਕੁਝ ਸੀ ਉਹ ਪਤਾ ਨਹੀਂ ਕਿਸੇ ਕੋਲ ਰਾਡ ਸੀ ਕਿਸੇ ਕੋਲ ਇੱਟਾਂ ਪੱਥਰ ਸੀ ਉਸਨੇ ਉਹਨਾਂ ਪਹਿਲਾਂ ਤਾਂ ਆ ਕੇ ਪੱਤਰਕਾਰਾਂ ਤੋਂ ਕੈਮਰੇ ਅਤੇ ਮਾਈਕ ਹੋਏ ਜੋ ਅੱਜ ਤੱਕ ਵੀ ਵਾਪਸ ਨਹੀਂ ਹੋਏ ਤੇ ਉਸ ਸਮੇਂ ਇਹਨਾਂ ਨੇ ਇਸ ਕਿਸਾਨ ਤੇ ਇਸ ਤਰ੍ਹਾਂ ਜਾਨਲੇਵਾ ਹਮਲਾ ਕੀਤਾ ਉੱਥੇ ਇੱਕ ਪੁਲਿਸ ਇੰਸਪੈਕਟਰ ਸੀਗਾ ਮਾਜਰੀ ਤੋਂ ਮਜੂਦ ਜਦੋਂ ਉਹਦੇ ਉੱਤੇ ਆਪਰ ਡਿੱਗ ਕੇ ਉਸਨੇ ਇਹਨੂੰ ਬਚਾਇਆ ਨਹੀਂ ਇਸ ਨੂੰ ਜਾਂਤੋ ਮਾਰ ਦੇਣਾ ਸੀ ਇੱਕ ਹੋਰ ਦਲਵਿੰਦਰ ਸਿੰਘ ਉਸ ਨੂੰ ਚੁੱਕ ਕੇ ਉਹ ਅੰਦਰ ਲੈ ਗਏ ਕੁੱਟਮਾਰ ਕਰੀ ਜਿੰਨੇ ਵੀ ਪੰਜਾਬ ਨੰਬਰ ਦੇ ਬਾਹਨ ਸੀ ਭਾਵੇਂ ਉਹ ਮੋਟਰਸਾਈਕਲ ਸੀ ਉਹ ਤੋੜ ਕੇ ਅੰਦਰ ਲੈ ਗਏ ਤੇ ਜਿਹੜੀਆਂ ਗੱਡੀਆਂ ਸੀ ਉਹ ਵੀ ਬੁਰੀ ਤਰ੍ਹਾਂ ਤੋੜ ਦਿੱਤੀਆਂ ਉਸੇ ਟਾਈਮ ਡੀਐਸਪੀ ਬਰਾੜ ਸਾਹਿਬ ਆਏ ਉੱਥੇ ਤੇ ਉਹਨਾਂ ਨੇ ਆਕੇ ਜਰੂਰ ਐਕਸ਼ਨ ਲਿਆ ਤੇ ਉੱਥੇ ਲੋਕਾਂ ਦੇ ਬਾਹਰ ਅੰਦਰੋਂ ਛਡਾਏ ਜਿਹੜੇ ਇਹਨਾਂ ਨੇ ਕਿਡਨੈਪ ਕਰੇ ਸੀ ਉਹ ਬੰਦੇ ਅੰਦਰੋਂ ਛਡਾਏ 13 ਬੰਦਿਆਂ ਨੂੰ ਲਿਜਾ ਕੇ ਕਰਾਲੀ ਹਸਪਤਾਲ ਦਾਖਲ ਕਰਵਾਇਆ ਤੇ ਉਹਨਾਂ ਤੇ ਕੇਸ ਵੀ ਮੁਕੱਦਮੇ ਵੀ ਦਰਜ ਹੋਏ ਪਰ ਅਮਲ ਹੈ ਜਿਹੜਾ ਉਹ ਤੁਹਾਡੇ ਸਾਹਮਣੇ ਹੈ ਜ਼ਮੀਨ ਜਿਹੜੀ ਤੁਸੀਂ ਕਹਿੰਦੇ ਹੋ ਇਹ ਲੀਜ਼ ਤੇ ਦਿੱਤੀ ਸੀ ਪਰ ਉਹ ਜ਼ਮੀਨ ਲੀਜ਼ ਤੇ ਸੀ ਉਹ ਕਾਪੀ ਵੀ ਲੀਜ਼ ਤੇ ਸੀ ਛਡਾਣ ਦੀ ਗੱਲ ਹੋਈ ਸੀ ਸਾਹਮਣੇ ਉਹਨਾਂ ਦੀ ਜਿਹੜੀ ਜਿਹੜੀ ਉਹ ਗੱਲਬਾਤ ਸੀਗੀ ਨਾ ਪਹਿਲਾਂ ਉਹਨਾਂ ਨੇ ਲੀਜ਼ ਤੇ ਗੱਲ ਕਰਕੇ ਦੋ ਪਰਿਵਾਰ ਸੀਗੇ ਦੋ ਪਰਿਵਾਰਾਂ ਦੀ ਸਾਝੀ ਜੀ ਨਹੀਂ ਜਾ ਸਕਤਰ ਕੇ ਨਹੀਂ ਉਹ ਜ਼ਮੀਨ ਜਿਹੜੀ ਲੀਜ਼ ਤੇ ਸੀ ਉਹ ਧਾਰਮਿਕ ਪ੍ਰੋਗਰਾਮ ਕਰਨ ਦੇ ਲਈ ਵੀ ਹੁੰਦੀ ਰਹੀ ਸੀ ਉਸ ਤੋਂ ਬਾਅਦ ਇੱਕ ਭਰਾ ਦੇ ਨਾਲ ਕੁਝ ਹਿੱਸਾ ਜਿਹੜਾ ਖਰੀਦਣ ਦੀ ਗੱਲਬਾਤ ਉਹਨਾਂ ਦੀ ਚੱਲ ਰਹੀ ਸੀ ਅਸੀਂ ਖਰੀਦ ਲਾਂਗੇ ਉਹ ਜਿਹੜੀ ਇਹ ਕੰਬੈਨ ਸੀ ਜਿਹੜੀ ਮਸ਼ੀਨ ਸੀ ਜਿਹਦੇ ਨਾਲ ਕੰਮ ਕੱਟੀ ਜਾ ਰਹੀ ਸੀ ਉਹ ਮਸ਼ੀਨ ਦੀ ਜਦੋਂ ਹਵਾ ਚੱਲੀ ਨਾ ਉਹਦੀ ਜਦੋਂ ਡਸਟ ਜਿਹੜੀ ਸੀ ਉਹ ਇਹਨਾਂ ਦੇ ਪ੍ਰੋਗਰਾਮ ਵੱਲ ਚੱਲਦੇ ਵੱਲ ਆਈ ਇਹਨਾਂ ਨੇ ਜਲਦੀ ਸਟੇਜ ਤੋਂ ਤੁਸੀਂ ਉਹ ਵੀਡੀਓ ਚੈੱਕ ਕਰ ਸਕਦੇ ਹੋ ਜਲਦੀ ਸਟੇਜ ਤੇ ਬਲਜਿੰਦਰ ਬੋਲ ਰਿਹਾ ਵੀ ਇਨਕੋ ਹਟਾइए ਕੌਣ ਹੈ ਇਸਕੋ ਬੰਦ ਕਰਾ ਕੇ ਆਓ ਮਤਲਬ ਉਹ ਆਪਣੀ ਲੈਂਗੁਏਜ ਦੇ ਵਿੱਚ ਆਪਣੇ ਲਹਿਜੇ 'ਚ ਗੱਲ ਕਰ ਰਿਹਾ ਉਹ ਵੀਡੀਓ ਵੀ ਜਿਹੜੀ ਹੈ ਇਹਨਾਂ ਦੇ ਪ੍ਰੋਗਰਾਮ 'ਚ ਨਾ ਚੱਲ ਰਿਹਾ ਸੀ ਉਸ ਮਾਈ ਪ੍ਰੋਗਰਾਮ ਦੇ ਵਿੱਚ ਤੁਸੀਂ ਸੁਣ ਸਕਦੇ ਹੋ ਮੈਂ ਤੁਹਾਨੂੰ ਡੇਟ ਜਿਹੜੀ ਮੈਂਸ਼ਨ ਕਰ ਦਾਂਗਾ ਕਿਸ ਡੇਟ ਦੇ ਵਿੱਚ ਉਹ ਪ੍ਰੋਗਰਾਮ ਚੱਲ ਰਿਹਾ ਸੀ ਤੇ ਉਸ ਪ੍ਰੋਗਰਾਮ ਦੇ ਦੌਰਾਨ ਬੰਦੇ ਇਹ ਜਾਂਦੇ ਆਪਾਂ ਜਿੱਦੇ ਜਾ ਕੇ ਪਹਿਲਾਂ ਉਸ ਕਿਸਾਨ ਦੇ ਨਾਲ ਗਾਲੀ ਗਲੋਚ ਕਰਦੇ ਆ ਉੱਤੇ ਹੀ ਮਾਰਕਟ ਕਰਨੀ ਸ਼ੁਰੂ ਕਰ ਦਿੰਦੇ ਆ ਉਸ ਤੋਂ ਬਾਅਦ ਜਦੋਂ ਬਾਕੀ ਦੇ ਬੰਦੇ ਉੱਪਰ ਦੀ ਸਪੋਰਟ ਦੇ ਵਿੱਚ ਪਿੰਡ ਦੇ ਬੰਦੇ ਹੋਰ ਇਲਾਕੇ ਦੇ ਬੰਦੇ ਉੱਥੇ ਪਹੁੰਚਦੇ ਆ ਉਹਨਾਂ ਨਾਲ ਵੀ ਭਾਰੀ ਮਾਰਕਟ ਕੀਤੀ ਜਾਂਦੀ ਹੈ ਤੇ ਜਿਵੇਂ ਹੁਣ ਦੁਆਬੀ ਜੀ ਵੀ ਦੱਸ ਰਹੇ ਸੀ ਕਿ ਇਹ ਕਿਸੇ ਇੱਕ ਧਰਮ ਦੀ ਲੜਾਈ ਨਹੀਂ ਹੈਗੀ ਨਾ ਕਿਸੇ ਧਰਮ ਦੇ ਖਿਲਾਫ ਲੜਾਈ ਹੈ ਬਹੁਤ ਸਾਰੇ ਲੋਕ ਇਹਨਾਂ ਚੀਜ਼ਾਂ ਦੇ ਲਈ ਪ੍ਰਸੈਪਸ਼ਨ ਬਣਾ ਦਿੰਦੇ ਆ ਕਿ ਇੱਕ ਧਰਮ ਦੀ ਦੂਜੇ ਧਰਮ ਨਾਲੇ ਲੜਾਈ ਚੱਲ ਪਈ ਇਹ ਧਰਮਾਂ ਦੀ ਲੜਾਈ ਨਹੀਂ ਇਹ ਕੁਝ ਸ਼ਰਾਰਤੀਆਂ ਸਰ ਕੁਝ ਗਲਤ ਲੋਕ ਜਿਹੜੇ ਧਰਮ ਦੀ ਆੜ ਦੇ ਵਿੱਚ ਆਮ ਲੋਕਾਂ ਨੂੰ ਮੂਰਖ ਬਣਾ ਕੇ ਤੇ ਧਰਮ ਦੀ ਆੜ ਦੇ ਵਿੱਚ ਇਹ ਜਿਹੜੇ ਗੁਰਗਤਾਂ ਦੇ ਕਰਦੇ ਆ ਸਿਰਫ ਉਹਨਾਂ ਦੇ ਖਿਲਾਫ ਇਹ ਲੜਾਈ ਹੈ ਉਹਨਾਂ ਦੇ ਖਿਲਾਫ ਇਹ ਗੱਲਬਾਤ ਹੈ ਕਿ ਜਿਵੇਂ ਇੱਕ ਕਿਸਾਨ ਨਾਲ ਧੱਕਾ ਹੋਇਆ ਇੰਨਾ ਪਤਾ ਨਹੀਂ ਕਿੰਨੇ ਕੁ ਹੋਰ ਲੋਕਾਂ ਨਾਲ ਧੱਕਾ ਹੋਇਆ ਹੋਵੇਗਾ ਹਲੇ ਡੇ ਬਾਏ ਡੇ ਉਹ ਲੋਕ ਵੀ ਅੱਗੇ ਆਣਗੇ ਜਿਹੜੀਆਂ ਕੁੜੀਆਂ ਬੋਲੀਆਂ ਨੇ ਜਿਨ੍ਹਾਂ ਨੇ ਇਸ ਬਲਜਿੰਦਰ ਦੇ ਖਿਲਾਫ ਆਪਣੀ ਕਾਰਵਾਈ ਕਰਨ ਦੇ ਲਈ ਆਪਣਾ ਪੱਖ ਪੇਸ਼ ਕੀਤਾ ਹੈ ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਕੁੜੀਆਂ ਸਾਹਮਣੇ ਆਣ ਜਿਨ੍ਹਾਂ ਦੇ ਨਾਲ ਇਹਦਾ ਕੁਝ ਹੋਇਆ ਹੋਵੇਗਾ ਕਿਉਂਕਿ ਕੁਝ ਲੋਕ ਆਪਣੀ ਇੱਜ਼ਤ ਆਫਰ ਦੇ ਮਾਰੇ ਡਰਦੇ ਸਾਹਮਣੇ ਨਹੀਂ ਆਉਂਦੇ ਬਹੁਤ ਘੱਟ ਲੋਕ ਹੁੰਦੇ ਜਿਹੜੇ ਆਪਣਾ ਪੱਖ ਰੱਖਦੇ ਨੇ 21 ਦੇ ਵਿੱਚ ਮਰਪਟ ਹੋਈ ਆ ਔਰ ਉਹ ਕੇਸ ਵੀ ਹਾਲੇ ਰਫਾ ਦਫਾਈ ਜਾਏਗਾ ਜ਼ਮੀਨ ਲੀਜ਼ ਵਾਲਾ ਕੇਸ ਥੋੜੀ ਜਿਹੀ ਹੈ ਕਿੰਨੀ ਜ਼ਮੀਨ ਹੈ ਸਹੀ ਉਹ ਔਨ ਰੋਡ ਹੈ ਬਈ ਸਾਰੀ ਇਹਦੇ ਵਿੱਚ ਜਿਹੜਾ ਮੈਂ ਆਰਡਰ ਭੇਜਾਂਗਾ ਇਹਦੇ ਵਿੱਚ ਤੁਹਾਡੇ ਨੂੰ ਸਾਰਾ ਕੁਝ ਆ ਜਾਣਾ ਹੈ ਰੋਡ ਦਾ ਸਾਰਾ ਲਿਆ ਜੀ ਕਹਿੰਦਾ ਜ਼ਮੀਨ ਖਾਲੀ ਕਰਵਾ ਦੇ ਉਸ ਨੂੰ ਪ੍ਰਸ਼ਾਸਨ ਕੋਲੇ ਚਲੂ ਨਹੀਂ ਪ੍ਰਸ਼ਾਸਨ ਨੇ ਨਹੀਂ ਕਰਵਾਈ ਕਪੂ ਅਪਰਕੋਰਟ ਦੀ ਤੋਂ ਟੁਕਲੇ ਰਸਤਾ ਬਜਦਾ ਕੰਟੈਂਪਟ ਕੋਰਟ ਦਾ ਵੀ ਰਾਸ ਕੰਟੈਂਪਟ ਅਪ ਕੋਰਟ ਵੀ ਬਣਦਾ ਸਾਰਾ ਕੁਝ ਬਣਦਾ ਹੈਗਾ ਮੈਂ ਲੀਗਲ ਵੇ ਅਪਣਾਵਾਂਗੇ ਲੀਗਲ ਵੇ ਅਪਣਾਵਾਂਗੇ ਪਰ ਧਰਨਾ ਵੀ ਜਿਹੜਾ ਸਾਡਾ ਰਾਈਟ ਜਿਹੜਾ ਹੈਗਾ ਸੰਵਿਧਾਨਕ ਰਾਈਟ ਸਾਡਾ ਹੈਗਾ ਕੋਰਟ ਦੇ ਵਿੱਚ ਦੇਖੋ ਇਹ ਇਹ ਜਿਹੜਾ 2021 ਚ ਇਹਨਾਂ ਨੇ ਕਿਸਾਨ ਨੂੰ ਇਸ ਤਰੀਕੇ ਨਾਲ ਮਾਰਿਆ ਅੱਜ ਤੱਕ ਇਹਨਾਂ ਤੇ ਕੋਈ ਵੱਡੇ ਪਰਚੇ ਦਰਜ ਨਹੀਂ ਹੋਏ ਅੱਜ ਤੱਕ ਉਹ ਆਜ਼ਾਦ ਹੁੱਕ ਮਰਿਆ ਸੀਗਾ ਫਿਰ ਇਹ ਕੋਰਟ ਦਾ ਵੀ ਆਰਡਰ ਆ ਜਾਂਦਾ ਹੈ ਕੋਰਟ ਦਾ ਆਰਡਰ ਆਣ ਤੋਂ ਬਾਅਦ ਵੀ ਇਹ ਇੰਪਲੀਮੈਂਟ ਨਹੀਂ ਹੁੰਦਾ ਹੁਣ ਜੇ ਅਸੀਂ ਵੱਡੇ ਕੋਰਟ ਦੇ ਵਿੱਚ ਚਲੇ ਵੀ ਜਾਨੇ ਆ 2 ਸਾਲ 3 ਸਾਲ 4 ਸਾਲ ਹੋ ਸਕਦਾ 7 ਸਾਲ ਅਸੀਂ ਉੱਥੇ ਲੜਨ ਤੋਂ ਬਾਅਦ ਗੱਲ ਫੇਰ ਉੱਥੇ ਆਣੀ ਹੈ ਕਿ ਜ਼ਮੀਨ ਛਡਾਓ ਹੈਨਾ ਗੱਲ ਚਾਹੇ ਅਸੀਂ ਸੁਪਰੀਮ ਕੋਰਟ ਵੀ ਚਲੇ ਜਾਈਏ ਗੱਲ ਫੇਰ ਉੱਥੇ ਆਣੀ ਹੈ ਕਿ ਪੁਲਿਸ ਜ਼ਮੀਨ ਛਡਾਵੇ ਆਰਡਰ ਉੱਥੋਂ ਵੀ ਉਹੀ ਆਣਾ ਤੇ ਅਸੀਂ 10 ਸਾਲ ਜਾਂ 20 ਸਾਲ ਇਸ ਚੀਜ਼ ਨੂੰ ਲੜੀਏ ਤੇ ਉਹਦੇ ਬਜਾਏ ਪ੍ਰਸ਼ਾਸਨ ਆਪਣੀ ਜਿਹੜੀ ਬਣਦੀ ਡਿਊਟੀ ਆ ਉਹ ਕਿਉਂ ਨਹੀਂ ਕਰ ਰਿਹਾ ਇਹ ਜ਼ਮੀਨ ਹੈ ਇਹਦੀ ਨਾ ਬਕਾਇਦਾ ਉੱਥੇ ਮਿੰਟੀ ਹੋਈ ਹੈ ਤਸਵੀਲਾ ਆਪੋ ਜਾ ਕੇ तहसीलदार साहब ने आ पाके आप ਕੋਲ ਖੜਕੇ ਪਟਵਾਰੀ ਕਾਨੂੰਗੋ ਨਾਲ ਹੋ ਕੇ ਮਿੰਤੀ ਹੋਈ ਹੈ ਔਰ ਦੱਸਿਆ ਵੀ ਆ ਜਗ੍ਹਾ ਜਿਹੜੀ ਤੁਹਾਡੀ ਐ ਨਹੀਂ ਛੱਡ ਦੋ ਲੇਕਿਨ ਉਸਤੇ باوجود ਵੀ ਉਹ ਜਗ੍ਹਾ ਉਵੇਂ ਦੀ ਉਵੇਂ ਉਹਨਾਂ ਦੇ ਕਬਜ਼ੇ ਚ ਉਹ ਮੁੜ ਕੇ ਨਹੀਂ ਛੱਡੀ ਨਾ ਕਿਸੇ ਨੇ ਪੁਰਸ ਪ੍ਰਸ਼ਾਸਨ ਨੇ ਨਾ ਕਿਸੇ ਵਿਭਾਗ ਨੇ ਮੁੜ ਕੇ ਉਹ ਖਾਲੀ ਕਰਾ ਕੇ ਦਿੱਤੀ ਨਹੀਂ ਜ਼ਮੀਨ ਇਹਦੇ ਵਿੱਚ ਕਿੰਨੀ ਜ਼ਮੀਨਾਂ ਕੋਟੀ ਜ਼ਮੀਨ ਉਹ ਮੇਰੇਗਾ ਪੋਣਾ ਕਿਲਾ ਅੱਧਾ ਪੋਣਾ ਕਿਲਾ ਇੱਕ ਕਿਲੇ ਦੇ ਨੇੜੇ ਤੇੜੇ ਦੀ ਜਗ੍ਹਾ ਟੋਟਲ ਅੱਜ ਤੁਸੀਂ ਜੀ ਹੁਣ ਤੁਸੀਂ ਰੱਖਣਾ ਬਹੁਤ ਜ਼ਿਆਦਾ ਹੈ ਜੀ ਚਾਰ ਸੌ देखो घटना घटना ਜਿਹੜੀ ਹੈਗੀ 21 ਦੀ ਆ ਪਰ ਦੋਨੋਂ ਚੀਜ਼ਾਂ ਇੰਟਰਲਿੰਕਡ ਹੈਗੀਆਂ ਇਹਨੂੰ ਮਾਰਨਾ ਕੁੱਟਣਾ ਇਹਦੀ ਜ਼ਮੀਨ ਤੇ ਕਬਜ਼ਾ ਕਰਨਾ ਤੇ ਇਹਦੀ ਜ਼ਮੀਨ ਨੂੰ ਛਡਾਉਣ ਦਾ ਆਰਡਰ ਜਦੋਂ ਹੋਣਾ ਆਇਆ ਉਹਦੇ ਉੱਤੇ ਕੋਈ ਵੀ ਐਕਸ਼ਨ ਨਾ ਹੋਣਾ ਹਾਂਜੀ ਇਹ 11 ਚ ਆਰਡਰ ਆਇਆ ਹੋਇਆ ਬਾਰ ਬਾਰ ਇਹਨਾਂ ਨੂੰ ਮਿਲ ਰਹੀਆਂ ਪ੍ਰਸ਼ਾਸਨ ਨੂੰ ਮਿਲ ਰਹੀਆਂ ਪ੍ਰਸ਼ਾਸਨ ਆ ਕੇ ਮਨਤੀ ਵੀ ਕਰ ਜਾਂਦਾ ਹੈ ਮਨਤੀ ਕਰਨ ਤੋਂ ਬਾਅਦ ਵੀ ਪ੍ਰਸ਼ਾਸਨ ਜਗ੍ਹਾ ਹੀ ਨਹੀਂ ਛਡਵਾ ਕੇ ਦੇ ਸਕਦਾ ਤਾਂ ਫੇਰ ਸਾਨੂੰ ਆ ਕੇ ਬੋਲਣਾ ਸਾਡਾ ਫਰਜ਼ ਬਣਦਾ ਇਹ ਨਹੀਂ ਹੈ ਕਿ ਮਸਲਾ 4 ਸਾਲ ਪੁਰਾਣਾ ਹੈ ਮਸਲਾ ਇੰਟਰਲਿੰਕਡ ਹੈਗਾ ਤੇ ਲਗਾਤਾਰ ਜੁੜਿਆ ਚੱਲਿਆ ਆ ਰਿਹਾ ਹੈ ਮਾਰ ਕੋਈ ਦੂਸਰਾ ਕਬਜ਼ਾ ਜਿਸ ਹੈ ਜੀ ਦੋ ਜ਼ਮੀਨਾਂ ਨੇ ਕਿ ਇੱਕੋ ਹੀ ਹੈ ਇੱਕੋ ਹੀ ਜ਼ਮੀਨਾਂ ਦੀ ਇੱਕੋ ਹੀ ਜ਼ਮੀਨ ਹੈ ਮੇਰੀ ਜ਼ਮੀਨ ਤੁਸੀਂ ਮੇਰੇ ਤੋਂ ਤੈ ਲੈ ਲਈ ਉਸ ਤੋਂ ਬਾਅਦ ਤੁਸੀਂ ਕਬਜ਼ਾਦਾਰੀ ਬਣ ਕੇ ਬਹਿ ਗਏ ਉਸ ਤੋਂ ਬਾਅਦ ਤੁਸੀਂ ਮੇਰਾ ਹੀ ਸਿਰ ਬਾੜ ਦਿੰਨੇ ਹੋ ਅੱਛਾ ਲੀਜ਼ ਕਿਤੇ ਟਾਈਮ ਦੀ ਸੀ ਉਸ ਤੋਂ ਬਾਅਦ ਕੋਰਟ ਦੇ ਆਰਡਰ ਆ ਜਾਂਦੇ ਨੇ ਕੋਰਟ ਦਾ ਆਰਡਰ ਆਣ ਤੋਂ ਬਾਅਦ ਵੀ ਲੀਜ਼ ਨੇ ਟਾਈਮ ਦੀ ਸੀਗੀ ਕਿ ਲੀਜ਼ ਮੇਰੇ ਕੋਲ 1 ਸਾਲ ਦੀ 1 ਸਾਲ ਦੀ ਲੀਜ਼ ਸੀਗੀ ਉਹ ਹੁੰਦਾ ਕੰਟਰੈਕਟ ਹੁੰਦਾ ਉਸ ਤੋਂ ਬਾਅਦ ਰਿਵਿਊ ਕਰਨਾ ਹੁੰਦਾ ਹੈ ਗਿਆਰਾਂ ਕਮੀ ਨਹੀਂ ਜਿਹੜਾ ਉਹ ਮੁੜ ਕੇ ਫਿਰ ਹੋਇਆ ਵੀ ਨਹੀਂ ਉਹ ਉਹਦੇ ਕੇ ਉਹਨੂੰ ਉਦੋਂ ਹੀ ਵਾਪਸ ਕਰ ਲੈ ਉਸ ਤੋਂ ਬਾਅਦ ਤੁਸੀਂ ਸੀਸੀਡੀ ਵੀ ਜਿਹੜੀ ਤੁਹਾਡੇ ਚੈਨਲ ਉੱਤੇ ਚੱਲ ਰਹੀ ਹੈ ਤੁਸੀਂ ਦੇਖਦੇ ਹੋ ਕਿਸਾਨ ਨੂੰ ਫੜ ਕੇ ਇਹ ਧਾਰਮਿਕ ਪ੍ਰੋਗਰਾਮ ਕਰਾਉਣ ਵਾਸਤੇ ਜਿਹੜੀ ਕਿਹੜੇ ਸਾਲ ਚ ਲਈ ਸੀ 21 20 21 ਦੇ ਦਰਮਿਆਨ 20 21 ਦੇ ਦਰਮਿਆਨ ਮਾਰਕੁੱਟ ਕਰਦੇ ਹੋਈ ਆ ਮਾਰਕੁੱਟ ਇਹਦੇ ਵਿੱਚ 21 ਦੇ ਵਿੱਚ ਜਿਹੜੀ ਸੀਸੀਟੀਵੀ ਤੁਸੀਂ ਦੇਖ ਰਹੇ ਹੋ ਤੁਹਾਡੇ ਚੈਨਲਾਂ ਤੇ ਚੱਲ ਰਹੀ ਆ ਉਹਨੂੰ ਫੜ ਕੇ ਕਿਸਾਨ ਨੂੰ ਕਿਸਾਨ ਦੇ ਸਾਥੀ ਨੂੰ ਅੰਦਰ ਲਜਾਣਾ ਅੰਦਰ ਲਾ ਜਾ ਕੇ ਆਪਣੀ ਪਰਮਿਸਸੇਸ ਦੇ ਵਿੱਚ ਕੁੱਟਣਾ ਕਟਨਾਪਿੰਗ ਦੀਆਂ ਧਾਰਾ ਬਣਦੀਆਂ ਕਤਲ ਕਤਲ ਕਰਨ ਦੀਆਂ ਜਾਨੋ ਮਾਰਨ ਦੀਆਂ ਧਾਰਾ ਬਣਦੀਆਂ ਜਾਨੋ ਮਾਰਨ ਦੀਆਂ ਕੋਸ਼ਿਸ਼ ਦੀਆਂ ਧਾਰਾ ਬਣਦੀਆਂ ਦੰਗੇ ਕਰਨ ਦੀਆਂ ਧਾਰਾ ਬਣਦੀਆਂ ਅੱਧਾ ਪਿੰਡ ਕੁੱਟਿਆ ਉਹ ਕੋਈ ਵੀ ਧਾਰਾ ਐਸੀ ਕੋਈ ਧਾਰਾ ਉਹਨਾਂ ਦੇ ਉੱਤੇ ਲਾਈਓ ਨਹੀਂ ਗਈ ਜਿਦੇ ਵਿੱਚ ਆਮ ਲੋਕਾਂ ਨੂੰ ਇਨਸਾਫ ਮਿਲੇ ਮੇਰਾ ਇਹ ਸਾਰਾ ਚੀਜ਼ ਤੁਹਾਨੂੰ ਦੱਸਣ ਦਾ ਮਕਸਦ ਇਹ ਆ ਕਿ ਹਾਲੇ ਵੀ ਉਹ ਬੰਦਾ ਇੰਨਾ ਤਾਕਤਵਰ ਹੈਗਾ ਕਿ ਜੇਲ੍ਹ ਦੇ ਅੰਦਰ ਬੈਠਾ ਵੀ ਆਪਣਾ ਸਾਮਰਾਜ ਚਲਾ ਰਿਹਾ ਹੈ ਤੇ ਅੱਜ ਸਾਡੀ ਇੱਕ ਭੈਣ ਐਸਐਸਪੀ ਆਫਿਸ ਬੈਠੀ ਆ ਉਹਨਾਂ ਨੇ ਪ੍ਰੈਸ ਕਾਨਫਰੰਸ ਜਾਣਾ ਸੀ ਪਰ ਉਹ ਉੱਥੇ ਬੈਠੇ ਹਾਜ਼ਰੀ ਭਰ ਰਹੇ ਨੇ ਇਸ ਤਰੀਕੇ ਨਾਲ ਸਾਡੀ ਪੂਰੀ ਟੀਮ ਨੂੰ ਅਲੱਗ-ਅਲੱਗ ਪਰਚਾ ਚੁਲਝਾਇਆ ਜਾ ਰਿਹਾ ਹੈ ਮਤਲਬ ਉੱਥੋਂ ਹੰਦੇ ਵੀ ਫੋਨ ਤੇ ਚੁਲਝਾ ਰਹੇ ਕਿਵੇਂ ਚੁਲਾਰੇ ਦੇਖੋ ਇਹ ਤਾਂ ਹੁਣ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਨਾ ਇਹ ਤਾਂ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਕਿ ਉਹ ਅੰਦਰ ਬੈਠਾ ਆਪਣਾ ਸਾਮਰਾਜ ਕਿਵੇਂ ਚਲਾ ਰਿਹਾ ਉਹ ਸਾਡੇ ਬੰਦਿਆਂ ਦੇ ਉੱਤੇ ਸਾਡੀ ਪੂਰੀ ਟੀਮ ਦੇ ਉੱਤੇ ਜਿਹੜੇ ਇਨਸਾਫ ਲਈ ਆ ਰਹੇ ਆ ਸਾਡੇ ਕੋਲ ਪ੍ਰੋਪਰ ਐਵਿਡੈਂਸ ਨੇ ਹਰ ਚੀਜ਼ ਦੇ ਅਸੀਂ ਹਰ ਚੀਜ਼ ਦੇ ਐਵਿਡੈਂ ਹੁਣ 365 ਦਾ ਇੱਕ ਇੱਕ ਸਾਡੇ ਸਾਥੀ ਦੇ ਉੱਤੇ 365 ਦਾ ਆ ਬਣਾਇਆ ਜਾ ਰਿਹਾ ਜੇ ਉੱਤੇ 365 ਲੱਗੀ ਘਟੋ ਘਟ ਇੱਕ ਸਾਲ ਤਾਂ ਹੋ ਗਿਆ ਨਾ ਉਹਦੀ ਜ਼ਮਾਨਤ ਹੈਗੀ ਆ ਨਾ ਉਹਦੀ ਕੋਈ ਸੁਣਵਾਈ ਹੈਗੀ ਆ ਇਸ ਤਰੀਕੇ ਨਾਲ ਮੈਂਟੂ ਮੈਨ ਮਾਰਕਿੰਗ ਕਰਕੇ ਸਾਡੀ ਪੂਰੀ ਟੀਮ 10 ਤੋਂ 12 ਜਣੇ ਦੇ ਉੱਤੇ ਪਰਚੇ ਹੋ ਰਹੇ ਨੇ ਇਹ ਚੀਜ਼ ਬਹੁਤ ਖਤਰਨਾਕ ਹੈਗੀ ਆ ਅਸੀਂ ਪ੍ਰਸ਼ਾਸਨ ਨੂੰ ਦੇਖੋ ਪ੍ਰਸ਼ਾਸਨ ਦੇ ਕਾਬੂ ਪਹਿਲਾਂ ਤਾਂ ਹੀ ਆਇਆ ਨਹੀਂ ਅਸੀਂ ਆਏ ਆ ਮੂਰੇ ਅਸੀਂ ਬੋਲੇ ਆ ਅਸੀਂ ਇਹਦੀਆਂ ਹਰ ਚੀਜ਼ਾਂ ਰੱਖੀਆਂ ਮਾਇਓ ਕੋਰਟ ਨੇ ਇਸ ਚੀਜ਼ ਦਾ ਨੋਟਿਸ ਲਿਆ ਇਸ ਇਨਸਾਫ ਦੀ ਲੜਾਈ ਦੇ ਵਿੱਚ ਅਸੀਂ ਲੜ ਰਹੇ ਆਂ ਪਰ ਸਾਨੂੰ ਪ੍ਰੋਟੈਕਟ ਤਾਂ ਕੀ ਕਰਨਾ ਪ੍ਰਸ਼ਾਸਨ ਸਾਡੀਆਂ ਜਿਹੜੀ ਸਾਡੇ ਸਾਥੀਆਂ ਦੀ ਨੂੰ ਜਿਹੜੀਆਂ ਸਿਕਿਉਰिटीज ਮਿਲੀਆਂ ਪ੍ਰਸ਼ਾਸਨ ਉਹ ਵਿਡਰੋਅਲ ਕਰ ਰਿਹਾ ਸਾਡੇ ਨਾਲ ਦੇ ਜਿੰਨੇ ਸੰਗੀ ਸਾਥੀ ਨੇ ਉਹ ਸਾਰੇ ਦੀਆਂ ਸਿਕਿਉਰिटीज ਵਿਡਰੋਅਲ ਹੋ ਰਹੀਆਂ ਸਾਡੇ ਖਿਲਾਫ ਫੇਕ ਪਰਚੇ ਦਰਜ ਹੋ ਰਹੇ ਨੇ ਸਾਨੂੰ ਹਰ ਰੋਜ਼ ਬਿਠਾ ਕੇ ਕਦੀ ਐਸਐਸਪੀ ਆਫਿਸ ਕਦੀ ਡੀਸੀ ਆਫਿਸ ਸਾਨੂੰ ਪਰੇਸ਼ਾਨ ਕੀਤਾ ਜਾ ਰਿਹਾ ਪ੍ਰਸ਼ਾਸਨ ਸਾਡੀ ਬਿਠ ਤੇ ਖੜਿਆ ਜਾਂ ਪ੍ਰਸ਼ਾਸਨ ਉਸ ਬਲਾਤਕਾਰੀ ਉਸ ਕਰਿਮਨਲ ਦੀ ਬਿਠ ਤੇ ਖੜਿਆ ਇਹ ਬਹੁਤ ਵੱਡਾ ਸਵਾਲ ਹੈ ਪ੍ਰਸ਼ਾਸਨ ਸਾਡੀਆਂ ਸਾਰੀਆਂ ਸਿਕਿਉਰਟੀਆਂ પેટ્રોલ ਕਰਕੇ ਸਾਨੂੰ ਨੰਗੇ ਧਰਤਾਂ ਖੜੇ ਕਰ ਰਿਹਾ ਏਡੇ ਵੱਡੇ ਵੱਡੇ ਕ੍ਰਾਈਮਨਲ ਦੇ ਸਾਹਮਣੇ ਜਿਹੜੇ ਇਸ ਤਰੀਕੇ ਦੀਆਂ ਹਰਕਤਾਂ ਕਰਨ ਤੋਂ ਬਾਅਦ ਵੀ ਕਿਸੇ ਪਰਚੇ 'ਚ ਦਰਜ ਨਹੀਂ ਨੇ ਪ੍ਰਸ਼ਾਸਨ ਕਰਨਾ ਕੀ ਚਾਹੁੰਦਾ ਪ੍ਰਸ਼ਾਸਨ ਸਾਨੂੰ ਮਰਵਾਉਣਾ ਚਾਹੁੰਦਾ ਇਹ ਕਰਨਾ ਕੀ ਚਾਹੁੰਦਾ ਇਹ ਬਹੁਤ ਵੱਡਾ ਸਵਾਲ ਹੈ ਜੀ ਜੀ ਨਾਮ ਹੈ ਇਹ ਇੰਜਰਡ ਹੋਏ ਨੇ ਇਹਨਾਂ ਦਾ ਨਾਮ ਹੈਗਾ ਲਖਵੀਰ ਲੱਖਾ ਲਖਵੀਰ ਸਿੰਘ ਲੱਖਾ ਤੇ ਜਿਹੜਾ ਸੀਸੀਟੀਵੀ ਦੇ ਵਿੱਚ ਜਿੱਦ ਨੂੰ ਕੁੱਟਿਆ ਗਿਆ ਲਾ ਜਾ ਕੇ ਅੰਦਰ ਉਹ ਇਹਨਾਂ ਦਾ ਹੀ ਸਾਥੀ ਸੀਗਾ ਦਿਲਵਿੰਦਰ ਉਹਦਾ ਨਾਮ ਹੈਗਾ ਦਿਲਵਿੰਦਰ ਸਿੰਘ ਕਰਤਾਰਪੁਰ ਇਹ ਕਿਹੜਾ ਹੈ ਜੀ ਇਹ ਬੂਧਿਗੜ ਦੀ ਹੈ ਜੀ ਬੂਧਿਗੜ ਪਿੰਡ ਦਾ ਹੀ ਹੈ ਜੀ ਸਾਰਾ ਵਾਹ ਜੀ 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 ਉੱਥੇ ਦਾ ਜੀ ਰੋਡ ਦੇ ਨਾਲ ਕੋਈ ਹੋਰ ਸਵਾਲ ਮੇਰੇ ਵੀਡੀਓ ਵਾਲੇ ਮਿੱਤਰਾਂ ਦਾ ਇਹ ਜਦੋਂ ਮਾਰਕਟ 'ਚ ਇਹਦੀ ਐਫਆਈਆਰ ਹੋਈ ਹੋਣੀ ਹੈ ਹਾਂ ਜੀ ਕੀ ਇੰਟਰਸੈਕਸ਼ਨ ਲੱਗੀ ਹੈ ਉਹਦੇ 'ਚ ਬਹੁਤ ਮਾਮੂਲੀ ਧਾਰਾ ਲਾਈਆਂ ਗਈਆਂ ਜਿਹੜੀਆਂ ਕਿ ਬਾਅਦ ਦੇ ਵਿੱਚ ਜਿਹੜੀ ਆ ਉਹਨਾਂ ਨੂੰ ਦਬਾ ਕੇ ਡਰਾ ਕੇ ਤੇ ਉਹ ਵੀ ਵਿਡਰੋਅਲ ਹੋ ਗਿਆ ਸਾਰਾ ਕੁਝ ਜੀ ਵਾਸਤੂ ਫਿਲਹਾਲ ਤਾਂ ਨਹੀਂ ਲਿਖਵਾ ਸਕਦਾ ਤੁਸੀਂ ਮੇਰਾ ਨੰਬਰ ਨੋਟ ਕਰੋ ਮੈਂ ਸਾਰੀ ਡਿਟੇਲ ਤੁਹਾਨੂੰ ਦਵਾਂਗਾ 6283833072 ਮੇਰਾ ਨੰਬਰ ਹੈ ਤੇ ਮੀਡੀਆ ਵਾਲੇ ਮਿੱਤਰਾਂ ਨੂੰ ਇੱਕ ਬੇਨਤੀ ਆ ਜੇ ਤੁਹਾਡੇ ਕੋਲ ਆਰਡਰ ਦੀ ਕਾਪੀ ਨਾ ਪਹੁੰਚੇ ਜਾਂ ਸੀਸੀਡੀ ਵੀ ਨਾ ਪਹੁੰਚੇ 6283833072 ਮੇਰਾ ਨੰਬਰ ਹੈ ਤੁਸੀਂ ਮੈਨੂੰ ਡਾਇਰੈਕਟਲੀ ਮੈਸੇਜ ਕਰ ਸਕਦੇ ਹੋ ਮੇਰੀ ਬ੍ਰੌਡਕਾਸਟ ਲਿਸਟ ਹੈਗੀ ਆ ਜੇ ਤੁਸੀਂ ਮੇਰਾ ਨੰਬਰ ਸੇਵ ਕਰਕੇ ਮੈਨੂੰ ਆਪਣਾ ਨਾਮ ਲਿਖਦੇ ਹੋ ਤਾਂ ਮੈਂ ਤੁਹਾਨੂੰ ਬ੍ਰੌਡਕਾਸਟ ਲਿਸਟ ਚ ਪਾ ਦਾਂਗਾ ਇਸ ਪਖੰਡਵਾਦ ਦੀ ਲੜਾਈ ਦੇ ਵਿੱਚ ਲਗਾਤਾਰ ਸਾਰੀਆਂ ਅਪਡੇਟਸ ਤੁਹਾਨੂੰ ਸਿੱਧੀਆਂ ਤੁਹਾਡੇ ਮੋਬਾਈਲ ਤੇ ਪਹੁੰਚਦੀਆਂ ਰਹਿਣਗੀਆਂ 6283833072 ਮੇਰਾ ਨੰਬਰ ਹੈ